ਕੁਝ ਵੀ ਹੋਣਾ। ਹਾਂ ਉਹ ਪਾਸਾ ਲਾ। ਫਿੱਟ ਕੀਤੇ ਜਾ ਰਹੇ ਨੇ। ਕੋਈ ਨਹੀਂ ਆ ਰਹੀ। ਕੋਈ ਖੁਸ਼ੀ ਆਈਏ। ਸਮਰਸਰ ਵੱਲੋਂ ਹਮੇਸ਼ਾ ਅਸੀਂ ਕਮਿਊਨਿਟੀ ਫਰੈਂਡਲਿੰਗ ਪੁਲਿਸਿੰਗ ਨੂੰ ਤਰਜੀਹ ਦਿੱਤੀ ਹੈ ਔਰ ਪਬਲਿਕ ਸੇਫਟੀ ਸਾਡੀ ਪ੍ਰਾਇਓਰਟੀ ਹੈ ਔਰ ਸਾਡਾ ਮੇਨ ਡਿਊਟੀ ਹੈ ਇਹ ਜਸ ਸੇਵਾ ਸੁਸਾਇਟੀ ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ ਤੁਹਾਨੂੰ ਯਾਦ ਹੋਣਾ ਡਰੋਨਜ਼ ਦੇ ਰਾਹੀਂ ਆਪਾਂ ਕਾਫੀ ਚਾਈਨਾ ਡੋਰ ਦੇ ਉੱਤੇ ਜਿਹੜਾ ਪ੍ਰੀਵੈਂਸ਼ਨ ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ ਇਚ ਰਿਜ਼ਲਟ ਆਏ ਸੀ ਹੁਣ ਇਸ ਵਾਰ ਵੀ ਇਹ ਹਰਸਿਮਰਨ ਸਿੰਘ ਜਿਹੜੇ ਤੋਂ ਉਹਨਾਂ ਦੀ ਟੀਮ ਹੈ ਉਹਨਾਂ ਨੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿਨਾ ਤੇ ਸਲਾਗਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਚੀਜ਼ 'ਤੇ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਨਾਲ ਰਲ ਕੇ ਟੂ-ਵੀਲਰ ਦੇ ਉੱਤੇ ਜਿਹੜੇ ਮੈਟਰਲ ਸੇਫਟੀ ਜਿਹਨੂੰ ਆਪਾਂ ਕਹਿ ਸਕਦੇ ਆ ਨੈਕ ਸੇਵਰ ਇੱਕ ਰਿੰਗਸ ਨੇ ਵਾਰਦਾ ਇੱਕ ਪ੍ਰੋਵੈਂਸ਼ਨ ਹੈ ਕਿਉਂਕਿ ਟੂ-ਵੀਲਰ ਦੇ ਉੱਤੇ ਲੱਗਦਾ ਜਿਸ ਨਾਲ ਕਿ ਇਮੀਡੀਏਟ ਜਿਹੜੀ ਹੈ ਚਾਈਨਾ ਡੋਰ ਦੇ ਕਿਤੇ ਬੰਦਾ ਉਲਝਦਾ ਵੀ ਹੈ ਉਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਹੈ ਇਹ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿੱਤੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ ਔਰ ਇਹਦੇ ਚ ਇਨਫੋਰਸਮੈਂਟ ਜਿਹੜੀ ਆ ਉਹਦੇ ਚ ਵੀ ਕਾਫੀ ਅਸੀਂ ਕੰਮ ਕੀਤਾ ਜੇ 2025 ਦੇਖੀਏ ਹੁਣ ਤੱਕ 26 ਦੇ ਸ਼ੁਰੂ ਤੱਕ 24 ਕੇਸ ਦਰਜ ਹੋਏ ਨੇ ਚਾਈਨਾ ਟੋਰ ਦੇ 28 ਲੋਕ ਅਰੈਸਟ ਹੋਏ ਆ 4276 ਜਿਹੜੇ ਰੂਲਸ ਨੇ ਉਹ ਅਸੀਂ ਬ੍ਰਾਂਧ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ ਉਨ ਜਿਹੜਾ ਕਿਉਂਕਿ ਮੌਸਮ ਆ ਰਿਹਾ ਹੈ ਜਿਹਦੇ ਵਿੱਚ ਪਤੰਗਾਂ ਨੇ ਉਡਾਇਆ ਜਾਣਾ ਔਰ ਉਹਦੇ ਵਿੱਚ ਡਰੋਨਸ ਰਾਹੀਂ ਸਪੈਸ਼ਲ ਟੀਮ ਅਸੀਂ ਜਸ ਸੇਵਾ ਸੁਸਾਇਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਲੈ ਕੇ ਉਹ ਕੰਮ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਟੇਕ ਅਪ ਕਰ ਰਹੇ ਹਾਂ ਕਿ ਸਾਰੇ ਪੋਲਾਂ ਦੇ ਉੱਤੇ ਸਵੀਪਿੰਗ ਟੀਮਸ ਲਾਉਣ ਜਿਵੇਂ ਪਿਛਲੇ ਸਾਲ ਲਾਈਆਂ ਸੀ ਤਾਂ ਕਿ ਜੇ ਕੋਈ ਡੋਰ ਵਗੈਰਾ ਉੱਤੇ ਫਸੀ ਹੋਈ ਹੈ ਉਹਨੂੰ ਇਮੀਡੀਏਟਲੀ ਰਿਮੂਵ ਕੀਤਾ ਜਾ ਸਰ ਸਪਲਾਈ ਚੇਨ ਤੋੜਨ ਲਈ ਕੋਈ ਖਾਸ ਸਟੇਜ ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਆ ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ 4276 ਜੀ ਰਿਕਵਰੀ ਹੈ ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈਗੀ ਹੈ ਔਰ ਬੈਕਵਰਡ ਲਿੰਕੇਜਸ ਇਹਨਾਂ ਸਾਰਿਆਂ ਉੱਤੇ ਅਸੀਂ ਕੰਮ ਕਰ ਰਹੇ ਆ ਪਾਕਿਸਤਾਨੀ ਇਮਪੋਰਟ ਡੋਰ ਵੀ ਐਣੀ ਸ਼ੁਰੂ ਹੋ ਗਈ ਹੈ ਜੀ ਉਹ ਕਹਿੰਦੇ ਲੈ ਵੀ ਦੇਖੋ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਉਹ ਟੈਕਨੀਕਲ ਜੀ ਗੱਲ ਹੈ ਕਿ ਚਾਈਨਾ ਡੋਰ ਬਾਰੇ ਨੂੰ ਜਿਆਦਾ ਕਹਿੰਦੇ ਬਿਕੋਜ਼ ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ ਇਮੀਡੀਏਟਲੀ ਬੰਦੇ ਔਰ ਪੰਛੀ ਜਿਹੜੇ ਪਛੀਂਦਾ ਪੰਛੀ ਨੇ ਸਾਡੇ ਐਨੀਮਲ ਤੋਂ ਉਹਨਾਂ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡेंजर ਹੈਗੀ ਹੈ ਲੋਕਾਂ ਨੂੰ ਕੋਈ ਮੈਸੇਜ ਦਿਓ ਕਿ ਕੋ ਕਾਫੀ ਉਪਰਾਲੇ ਕੀਤੇ ਗਏ ਫਿਰ ਵੀ ਪਰ ਹਲੇ ਵੀ ਲੋਕਾਂ ਤੋਂ ਤਰਜੀਹ ਦਿੱਤੇ ਗੱਟੋ ਦੇਖੋ ਸਭ ਤੋਂ ਮੇਨ ਗੱਲ ਹੈ ਲੋਕਾਂ ਦਾ ਤਾਂ ਸਹਿਯੋਗ ਹਰ ਇੱਕ ਚੀਜ਼ ਬਹੁਤ ਜ਼ਰੂਰੀ ਹੈ ਮੈਂ ਤੁਹਾਡੇ ਮਾਧਮ ਨਾਲ ਸਾਰੇ ਲੋਕਾਂ ਨੂੰ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਇਹ ਜਿਹੜੀ ਚੀਜ਼ ਸਾਡੇ ਇਨਸਾਨੀ ਜੀਵਨ ਨੂੰ ਖਤਰਾ ਪੈਦਾ ਕਰਦੀ ਹੈ ਉਹਦੇ ਨਾਲ ਆਪਾਂ ਕੀ ਖੇਡਣਾ ਹੈ ਤੇ ਕੀ ਉਹ ਨਾਲ ਤੁਸੀਂ ਮਨ ਪਰਚਾਵਾ ਕਰਨਾ ਉਹ ਤਾਂ ਇੱਕ ਤਰ੍ਹਾਂ ਨਾ ਲੋਕਾਂ ਵਾਸਤੇ ਆਪਾਂ ਖੂਪ ਉੱਤਰ ਰਹੇ ਆ ਜਿਹਦੇ ਚ ਸੱਟ ਲੱਗੇ ਬੰਦੇ ਦੀ ਜਾਨ ਜਾ ਸਕਦੀ ਹੈ ਔਰ ਕਿੰਨੀ ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ ਚ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ ਸੋ ਮੇਰੀ ਬੇਨਤੀ ਹੈ ਕਿ ਸ਼ੌਕ ਆਪਣੇ ਜੂ ਪੂਰੇ ਕਰੋ ਬਟ ਨੋਟ ਐਟ ਦੀ ਕਾਸਟ ਆਫ ਸੋਸਾਇਟੀ ਔਰ ਲੋਕਾਂ ਦੀ ਜਾਨ ਨੂੰ ਖਤਰਾ ਚਨਾਪੋ ਇੰਸਟਾਗ੍ਰਾਮ ਤੇ ਸ਼ਨੀਆਮ ਲਿੰਕ ਪਾ ਕੇ ਉਹ ਅਗਲੇ ਕਹਿ ਰਹੇ ਕਿ ਡੋਰ ਜਿੰਨੀ ਦੇਜੀ ਉਹਨੂੰ ਵੀ ਲੈ ਲਓ ਉਹ ਤੇ ਕੀ ਕਰ ਰਹੇ ਉਹਦੇ ਤੇ ਦੇਖੋ ਜੇ ਸਾਡੇ ਕੋ ਧਿਆਨ ਚ ਆਉਂਦੀ ਹੈ ਸਰਪੰਚ ਜਰੂਰ ਤੁਹਾਡੇ ਵੀ ਧਿਆਨ ਚ ਆਈਏ ਸਾਨੂੰ ਦੱਸੋ ਇਮੀਡੀਏਟ ਕਾਰਵਾਈ ਕਰਾਂਗੇ ਜੀ ਸਰ ਕੱਲ ਸੀਟਵਿੰਥ ਥਾਣੇ ਦੇ ਵਿੱਚ ਪੁਲਿਸ ਦੇ ਵਾਲਾ ਡਰੋਨ ਲਾਇਆ ਗਿਆ ਉਹਦੇ ਵਿੱਚ ਵੀ ਜ਼ਿਆਦਾਤਰ ਮੌਜੂਦ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਨੇ ਕੋਈ ਗੱਲ ਨਹੀਂ ਬਦਰ ਉਸੇ ਕਰਕੇ ਆਪਾਂ ਕਰ ਰਹੇ ਨੇ ਦੇਖੋ ਅਪਾ ਆਪਣਾ ਕੰਟੀਨਿਊਸ ਐਫਰਟ ਰੱਖਣਾ ਔਰ ਜਿੱਤੇ ਇਨਫੋਰਮੇਸ਼ਨ ਆਉਂਦੀ ਹੈ ਉਹਤੇ ਅਪਾ ਐਕਟ ਕਰਨਾ ਜਿਵੇਂ ਹੁਣ ਸੇ ਪੰਜਾਬ ਦੀਆਂ ਟਿਪਸ ਆਉਂਦੀਆਂ ਉਹ ਵੀ ਡਰੱਗਸ ਬਾਰੇ ਉਹਦੇ ਤੇ ਪੁਲਿਸ ਐਕਟ ਕਰ ਰਹੀ ਹੈ ਸਰ ਕਿੰਨੀ ਇੱਕ ਡਰੋਨ ਟੀਮ ਡਿਪਲਾਈ ਕੀਤੀ ਗਈ ਜਿਹੜੀ ਲੋੜੀ ਤੱਕ ਇਸ ਤਰ੍ਹਾਂ ਨਜ਼ਰ ਆਉਂਦੇ ਹੁਣ ਆਪਾ ਹਰੇਕ ਥਾਣੇ ਤੇ ਸਬਡਿਵੀਜ਼ਨ ਨੂੰ ਕਿਹਾ ਕਿ ਆਪਣੇ ਆਪਣੇ ਏਰੀਆ ਵਿੱਚ ਤੁਸੀਂ ਟਾਈਅਪ ਕਰਕੇ ਡੀਸੀ ਸਾਹਿਬ ਨਾਲ ਵੀ ਮੈਂ ਟੇਕਅਪ ਕੀਤਾ ਡਰੋਨਸ ਉਹ ਪ੍ਰੋਵਾਈਡ ਕਰਨਗੇ ਕੁਝ एनजीओस ਨੂੰ ਵੀ ਨਾਲ ਅਸੀਂ ਆਪਣੇ ਜੋੜਾਂਗੇ ਸਰ ਤੁਸੀਂ ਸ਼ੋਰ ਕਰਦੇ ਹੋ ਕਿ ਇਸ ਵਾਰ ਗੱਡੀ ਜਕਰੂਨਾ ਗੱਡੀ ਨਹੀਂ ਡੇਗੀ ਇਹ ਦੇਖੋ ਤੁਸੀਂ ਉਹ ਆਪਾਂ ਇਹ ਜਦੋਂ ਦੀ ਸੁਸਾਇਟੀ ਬਣੀ ਹੈ ਕ੍ਰਿਮੀਨਲ ਬੰਦੇ ਕ੍ਰਾਈਮ ਵਿੱਚ ਤੁਰੇ ਫਿਰਦਾ ਹੈ ਆਪਣਾ ਕੰਮ ਹੈ ਕਿ 100% ਇਨਫੋਰਸਮੈਂਟ ਔਰ ਅਵੇਅਰਨੈਸ ਉਹਨਾਂ ਨੂੰ ਮਤਲਬ ਡੀਪਲੀ ਆਪਾਂ ਪ੍ਰੈਸ ਕਰੀ ਪਿਛਲੀ ਵਾਰੀ ਵੀ ਬਹੁਤ ਝੜੀ ਪਤੰਗਬਾਜ਼ੀ ਹੋਈ ਹੈ ਜਿਸ ਕਰਕੇ ਡਰੋਨ ਨਹੀਂ ਚੱਲ ਸਕਿਆ ਕੀ ਲੱਗਦਾ ਹੈ ਕਿ ਇਸ ਵਾਰ ਵੀ ਡਰੋਨ ਯਾਰ ਦੇਖੋ ਆਪਾਂ ਨੈਗੇਟਿਵ ਗੱਲ ਕਰਨੀ ਨਹੀਂ ਆਪਾਂ ਪੋਜ਼ਿਟਿਵ ਕਰਨੀ ਹੈ ਵੀ ਆਪਾਂ ਇਹ ਕਵਾਂਗੇ ਕਿ ਗੁਰੂ ਨਗਰੀ ਦੇ ਵਾਸੀ ਨੇ ਸਾਰੇ ਉਹਨਾਂ ਨੂੰ ਪਰਮਾਤਮਾ ਵੀ ਸਮਝਾ ਤੋਊਗਾ ਔਰ ਸਾਡੀ ਗੱਲ ਵੀ ਮੰਨਣਗੇ ਉਹ ਥੈਂਕ ਯੂ ਪੁਲਿਸ ਕਮਿਸ਼ਨਰ ਗੋਰ